ਆਉਣ ਜਾਣ ਨੂੰ ਨੌ ਦਰਵਾਜ਼ੇ, ਆਉਣ ਜਾਣ ਨੂੰ ਨੌ ਦਰਵਾਜ਼ੇ, ਖਿਸਕ ਜਾਣ ਨੂੰ ਟਾਕੀ, ਸੋਹਣੀ ਨਾ ਵਿਆਹਿਓ, ਕੌਣ ਕਰੂਗਾ ਰਾਖੀ, ਸੋਹਣੀ ਨਾ ਵਿਆਹਿਓ, ਕੌਣ ਕਰੂਗਾ ਰਾਖੀ, ਸੋਹਣੀ ਨਾ ਵਿਆਹਿਓ। ਆਪ ਤਾਂ ਮਾਮਾ ਜੰਝ ਚੜ੍ਹ ਜਾਂਦਾ, ਆਪ ਤਾਂ ਮਾਮਾ ਜੰਝ ਚੜ੍ਹ ਜਾਂਦਾ, ਮਾਮੀ ਨੂੰ ਛੱਡ ਗਿਆ ਸ਼ੂਕਣ ਨੂੰ, ਬਰੋਟਾ ਲਾ ਗਿਆ ਝੂਟਣ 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 ਨੂੰ। ਮਾਸੀ ਦੀ ਘੱਗਰੀ ਮਾਸੜ ਨੇ ਦਾ ਖੇਸ ਲੋ ਲਿਆਈ ਨੀ, ਬਰੋਟੇ ਹੇਠ ਧੋ ਲਿਆਈ ਨੀ, ਬਰੋਟੇ ਹੇਠ ਧੋ ਲਿਆਈ ਨੀ, ਬਰੋਟੇ ਹੇਠ ਧੋ ਲਿਆਈ ਨੀ, ਬਰੋਟੇ ਹੇਠ। ਊਠਾਂ ਵਾਲਿਆ ਵੇ ਊਠ ਲੱਦੇ ਨੇ ਬਠਿੰਡੇ ਨੂੰ, ਮੈਂ ਨੀ ਬਾਪੂ ਜਾਣਾ ਸਾਬਣ ਲਾਉਂਦਾ ਨੀ ਪਿੰਡੇ ਨੂੰ, ਮੈਂ ਨੀ ਬਾਪੂ ਜਾਣਾ ਸਾਬਣ ਲਾਉਂਦਾ ਨੀ ਪਿੰਡੇ ਨੂੰ, ਮੈਂ ਨੀ ਬਾਪੂ ਜਾਣਾ ਸਾਬਣ ਲਾਉਂਦਾ ਨੀ ਪਿੰਡੇ ਨੂੰ, ਮੈਂ ਨੀ ਬਾਪੂ ਜਾਣਾ ਸਾਬਣ ਲਾਉਂਦਾ ਨੀ ਪਿੰਡੇ ਨੂੰ। ਸੱਸ ਮੇਰੀ ਕਮਲੀ, ਨਨਾਣ ਮੇਰੀ ਬੋਲੀ, ਸੱਸ ਮੇਰੀ ਕਮਲੀ, ਨਨਾਣ ਮੇਰੀ ਬੋਲੀ, ਦੇ ਦਿਓ ਨੀ ਨਸ਼ੇ ਦੀ ਗੋਲੀ, ਦੇ ਦਿਓ ਨੀ ਨਸ਼ੇ ਦੀ ਗੋਲੀ, ਦਿਓ ਨੀ ਨਸ਼ੇ ਦੀ ਗੋਲੀ। ਰੰਗ ਸੱਪਾਂ ਦੇ ਵੀ ਕਾਲੇ, ਰੰਗ ਸਾਧਾਂ ਦੇ ਵੀ ਕਾਲੇ, ਰੰਗ ਸੱਪਾਂ ਦੇ ਵੀ ਕਾਲੇ, ਰੰਗ ਸਾਧਾਂ ਦੇ ਵੀ ਕਾਲੇ। ਸੱਪ ਕੀਲ ਕੇ ਪਟਾਰੀ ਵਿੱਚ ਬੰਦ ਹੋ ਗਿਆ, ਮੁੰਡਾ ਨੱਚਦੀ ਨੂੰ, ਮੁੰਡਾ ਨੱਚਦੀ ਨੂੰ ਵੇਖ ਕੇ ਮਲੰਗ ਹੋ ਗਿਆ, ਮੁੰਡਾ ਨੱਚਦੀ ਨੂੰ, ਨੱਚਦੀ ਨੂੰ ਵੇਖ ਕੇ ਮਲੰਗ ਹੋ ਗਿਆ। ਉਰਲੇ ਖੂਹ ਤੇ ਮੋਠ ਬਾਜਰਾ, ਉਰਲੇ ਖੂਹ ਤੇ ਮੋਠ ਬਾਜਰਾ, ਪਰਲੇ ਖੂਹ ਤੇ ਗੰਨੇ, ਵੇ ਮੈਂ ਨੱਚਾਂ ਹਾਣੀਆਂ ਖੇਤ ਦੇ ਬੰਨੇ ਬੰਨੇ, ਵੇ ਮੈਂ ਨੱਚਾਂ ਹਾਣੀਆਂ ਖੇਤ ਦੇ ਬੰਨੇ ਬੰਨੇ। ਲੰਬੜਾਂ ਦੇ ਵਿਹੜੇ ਮੁੰਡਾ ਤਾਸ਼ ਪੱਤਾ ਖੇਡਦਾ, ਲੰਬੜਾਂ ਦੇ ਵਿਹੜੇ ਮੁੰਡਾ ਤਾਸ਼ ਪੱਤਾ ਖੇਡਦਾ, ਵਾਰੀ ਆ ਗਈ ਮੇਰੀ ਨੀ, ਮੁੰਡਾ ਸੱਪ ਵਾਂਗੂ ਮੇਲਦਾ ਨੀ, ਮੁੰਡਾ ਸੱਪ ਵਾਂਗ ਮੇਲਦਾ ਨੀ, ਮੁੰਡਾ ਸੱਪ ਵਾਂਗੂ ਮੇਲਦਾ ਨੀ। ਨਾਲੇ ਅੱਖ ਚੁੱਕਦਾ, ਨਾਲੇ ਮੁੱਛ ਪੁੱਟਦਾ, ਨਾਲੇ ਅੱਖ ਚੁੱਕਦਾ, ਨਾਲੇ ਮੁੱਛ ਪੱਟਦਾ, ਨੀ ਮੈਂ ਜਿਉਣ ਜੋਗਾ ਛੱਡਿਆ ਨਾ ਪੁੱਤ ਜੱਟ ਦਾ, ਨੀ ਮੈਂ ਜਿਉਣ ਜੋਗਾ ਛੱਡਿਆ ਨਾ ਪੁੱਤ ਜੱਟ ਦਾ। ਮੇਰੀ ਸੱਸ ਦਾ ਵਿਹੜਾ ਕੱਚਾ, ਮੈਨੂੰ ਪੈ ਗਿਆ ਪਵਾੜਾ ਸੱਚਾ।
ਮੈਨੂੰ ਲਿਪਣਾ ਨਾ ਆਵੇ, ਸੱਸ ਇੰਜ ਸਮਝਾਵੇ, ਕਹਿੰਦੀ ਇੰਜ ਲਿਪ ਉਡਾਰੀਏ ਨੀ, ਇੰਜ ਇੰਜ ਲਿਪ ਉਡਾਰੀਏ ਨੀ, ਇੰਜ ਇੰਜ ਲਿਪ ਉਡਾਰੀਏ ਨੀ ਇੰਜ। ਛੱਪੜ ਕੰਢੇ ਮੈਂ ਭਾਂਡੇ ਮਾਂਜਾਂ, ਛੱਪੜ ਕੰਢੇ ਮੈਂ ਭਾਂਡੇ ਮਾਂਜਾਂ, ਗੜਵੀ ਲੈ ਗਿਆ ਕਾਂ, ਗੜਵੀ ਸੁੱਟ ਕਾਵਾਂ, ਭਜਨ ਕਰੂੰਗੀ ਮੇਰਾ ਨਾਂ, ਭਜਨ ਕੁਰੇ ਮੇਰਾ ਨਾਂ, ਗੜਵੀ ਸੁੱਟ ਕਾਵਾਂ, ਭਜਨ ਕੁਰ ਮੇਰਾ ਨਾਂ। ਊਠਾਂ ਵਾਲਿਓ ਵੇ ਊਠ ਲੱਦੇ ਨੇ ਗੰਗਾ ਨੂੰ, ਮੈਂ ਨੀ ਬਾਪੂ ਜਾਣਾ ਪੈਸੇ ਦਿੰਦਾ ਨੀ ਵੰਗਾਂ ਨੂੰ, ਮੈਂ ਨੀ ਬਾਪੂ ਜਾਣਾ ਮੁੰਡਾ ਪੈਸੇ ਦਿੰਦਾ ਨੀ ਵੰਗਾਂ ਨੂੰ।
ਉੱਚਾ ਚੱਕ ਲੈਂਦੇ ਹੋ, ਬੈਲਟ ਆਪਣਾ ਉੱਚਾ ਚੱਕ ਲੈਂਦੇ ਹੋ। ਮਾਨੀ ਆਈ, ਮਾਨੀ ਨੇ ਆਪਣੀ ਸਫਾਈ ਦਿੱਤੀ, ਮੈਂ ਉਹਦੇ ਤੇ ਟਿੱਪਣੀ ਕਰ
ਮੇਰਾ ਦਿਓਰ ਦਾ ਵਿਆਹ, ਮੇਰੇ ਦਿਓਰ ਦਾ ਵਿਆਹ, ਮੈਨੂੰ ਗੋਡੇ ਗੋਡੇ ਚਾਅ, ਮੈਨੂੰ ਨੱਚਣਾ ਨਾ ਆਵੇ, ਬੀਬੀ ਇੰਜ ਸਮਝਾ, ਕਹਿੰਦੀ ਇੰਜ ਨੱਚ ਉਡਾਰੀਏ, ਇੰਜ ਇੰਜ ਨੱਚ ਉਡਾਰੀਏ, ਇੰਜ ਇੰਜ ਨੱਚ ਉਡਾਰੀਏ ਇੰਜ। ਆਉਣ ਜਾਣ ਨੂੰ ਨੌ ਦਰਵਾਜ਼ੇ, ਆਉਣ ਜਾਣ ਨੂੰ ਨੌ ਦਰਵਾਜ਼ੇ, ਖਿਸਕ ਜਾਣ ਨੂੰ ਮੋਰੀ, ਚੱਕ ਲੋ ਮਾਮੀ ਨੂੰ, ਨਾ ਡਾਕਾ ਨਾ ਚੋਰੀ, ਚੱਕ ਲੋ ਮਾਮੀ ਨੂੰ, ਨਾ ਡਾਕਾ ਨਾ ਚੋਰੀ, ਚੱਕ ਲੋ ਮਾਮੀ ਨੂੰ। ਜੇ ਵੀਡੀਓ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰੋ ਤੇ ਧੰਨਵਾਦ।